ਇਹ ਤੁਸੀਂ ਦੇਖ ਸਕਦੇ ਹੋ, ਕਲੀਆਂ ਕੁਲੀਆਂ ਵਿਛਾਈਆਂ ਹੋਈਆਂ ਨੇ, ਸਵਾਗਤ ਦੀਆਂ ਤਿਆਰੀਆਂ ਨੇ। ਬੀਜੇਪੀ ਦੇ ਉਮੀਦਵਾਰ Hans Raj Hans ਨੂੰ ਅੱਜ ਇਸ ਪਿੰਡ ਦੇ ਵਿੱਚ ਬੁਲਾਇਆ ਗਿਆ ਔਰ 12 ਵਜੇ ਦਾ ਇਸ ਖੁਖਰਾਣਾ ਪਿੰਡ ਦੇ ਵਿੱਚ ਆਉਣ ਦਾ Hans Raj Hans ਦਾ ਟਾਈਮ ਸੀ, ਪਰ ਹੁਣ 1:30 ਤੋਂ ਟਾਈਮ ਉੱਪਰ ਹੋ ਚੱਲਿਆ, ਹੁਣ ਤੱਕ ਉਹ ਆਏ ਨਹੀਂ ਗਏ, ਕਿਉਂਕਿ ਇੱਧਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਇਹ ਕਿਸਾਨ ਜਿਹੜੇ ਨੇ ਡਾਂਗਾਂ 'ਚ ਝੰਡੇ ਪਾ ਕੇ ਉਹ ਸਾਹਮਣੇ ਆਣ ਖੜੇ ਹੋਏ ਨੇ ਔਰ ਇਹ ਕਹਿ ਰਹੇ ਨੇ ਕਿ ਅਸੀਂ ਉਸ ਤਰ੍ਹਾਂ ਸਵਾਗਤ ਕਰਾਂਗੇ ਜਿਵੇਂ ਸੰਯੁਕਤ ਕਿਸਾਨ ਮੋਰਚੇ ਨੇ ਬੀਜੇਪੀ ਦੇ ਉਮੀਦਵਾਰਾਂ ਦੇ ਸਵਾਗਤ ਦਾ ਸੱਦਾ ਦਿੱਤਾ ਹੋਇਆ। ਤੇ ਆਪਾਂ ਗੱਲ ਕਰਦੇ ਹਾਂ ਬਾਈ ਜੀ, ਇੱਕ ਪਾਸੇ Hans Raj Hans ਨੂੰ ਤੁਹਾਡੇ ਪਿੰਡ ਇੱਥੇ ਖੁਖਰਾਣਾ ਦੇ ਵਿੱਚ ਕੁਝ ਲੋਕਾਂ ਨੇ ਬੁਲਾਇਆ ਤੇ ਦੂਜੇ ਪਾਸੇ ਤੁਸੀਂ ਆਣ ਖੜੇ ਹੋ, ਕੀ ਕਾਰਨ ਹੈ?
ਬਿਲਕੁਲ ਜੀ, ਬੀਜੇਪੀ ਸਰਕਾਰ ਨੇ ਸਾਡੇ ਦਿੱਲੀ ਜਾ ਰਹੇ ਕਿਸਾਨਾਂ ਦੇ ਰਾਹ ਰੋਕੇ, ਸਾਡੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ, ਸਾਡੇ ਕਿਸਾਨ ਨੌਜਵਾਨ ਤੇ ਸਿੱਧੀ ਗੋਲੀ ਚਲਾ ਕੇ ਉਹਨੂੰ ਸ਼ਹੀਦ ਕੀਤਾ। ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਤੇ ਸਿੱਧੀਆਂ ਗੱਡੀਆਂ ਚੜਾ ਕੇ ਸਾਡੇ ਕਿਸਾਨ ਸ਼ਹੀਦ ਕੀਤੇ। ਤੇ ਅੱਜ ਉਹ ਬੀਜੇਪੀ ਕਵੇ ਜਿਹੜੇ ਕਿਸਾਨ ਪਿੰਡਾਂ ਦੇ ਵਿੱਚੋਂ ਉੱਠ ਕੇ ਦਿੱਲੀ ਨੂੰ ਜਾ ਰਹੇ ਸੀ, ਦਿੱਲੀ ਵੜਨ ਤੋਂ ਰੋਕਿਆ ਜਿਹੜੇ ਕਿਸਾਨ ਪਿੰਡਾਂ ਵਾਲਿਆਂ ਨੂੰ, ਤੇ ਅੱਜ ਉਹਨਾਂ ਦੇ ਪਿੰਡਾਂ ਦੇ ਵਿੱਚ ਬੀਜੇਪੀ ਆ ਰਹੀ ਆ ਤੇ ਅੱਜ ਉਹ ਪਿੰਡਾਂ ਵਾਲੇ ਕਿਸਾਨ ਬੀਜੇਪੀ ਨੂੰ ਰੋਕ ਰਹੇ ਆ। ਅੱਜ ਖਖਰਾਣਾ ਪਿੰਡ ਦੇ ਵਿੱਚ ਬੀਜੇਪੀ ਆ ਰਹੀ ਸੀ, ਪ੍ਰੋਗਰਾਮ ਆ ਜਿਹੜਾ ਤਕਰੀਬਨ ਤਕਰੀਬਨ ਲੱਗਦਾ ਰੱਦ ਕਰ ਗਏ ਆ, ਕਿਉਂਕਿ ਖਖਰਾਣੇ ਪਿੰਡ ਦੇ ਵਿੱਚ ਬੀਜੇਪੀ ਵਾਲਿਆਂ ਨੂੰ ਵੜਨ ਨਹੀਂ ਦੇਵਾਂਗੇ। ਇਹ ਉਹ ਖਖਰਾਣੇ ਦੀ ਉਹ ਧਰਤੀ ਆ, ਦਿੱਲੀ ਅੰਦੋਲਨ ਮੌਕੇ ਇਸ ਪਿੰਡ ਨੇ ਜਿਹੜਾ ਆਪਣਾ ਪੂਰਾ ਯੋਗਦਾਨ ਦਿੱਤਾ। ਦੂਜਾ ਕਿਰਤੀ ਕਿਸਾਨ ਯੂਨੀਅਨ ਤੇ ਕ੍ਰਾਂਤੀਕਾਰੀ ਯੂਨੀਅਨ ਵੱਡੀ ਪੱਧਰ ਤੇ ਇੱਥੇ ਪਹੁੰਚਿਆ ਹੋਇਆ ਪੂਰਾ ਬਲਾਕ ਆ ਜਿਹੜਾ। ਅਸੀਂ Hans Raj Hans ਨੂੰ ਇਹ ਕਲੀਅਰ ਕੱਟ ਕਹਿੰਦੇ ਆ ਕਿ ਖਖਰਾਣੇ ਪਿੰਡ ਦੇ ਵਿੱਚ ਤੇ ਬਲਾਕ 2 ਦੇ ਵਿੱਚ ਭੁੱਲ ਕੇ ਵੀ ਆਉਣਾ ਜਿਹੜਾ ਤੂੰ ਛੱਡ ਦੇ, ਭੁੱਲ ਕੇ ਵੀ ਨਾ ਆਈਂ, ਕਿਉਂਕਿ ਇੱਥੇ ਤੇਰਾ ਸਖਤ ਵਿਰੋਧ ਕਰਾਂਗੇ। ਜਿਹੜੇ ਹਿਸਾਬ 'ਚ ਬੀਜੇਪੀ ਨੇ ਸਾਡਾ ਵਿਰੋਧ ਕੀਤਾ, ਉਸੇ ਤਰ੍ਹਾਂ ਬੀਜੇਪੀ ਦਾ ਵਿਰੋਧ ਕਰਕੇ ਬੀਜੇਪੀ ਨੂੰ ਵਾਪਸ ਆ ਜਿਹੜਾ ਦਿੱਲੀ ਨੂੰ ਭਜਾਵਾਂਗੇ।
ਔਰ ਪਤਾ ਲੱਗਿਆ ਵੀ Hans Raj Hans ਨੇ ਤੁਹਾਡੇ ਪਿੰਡ 12 ਵਜੇ ਪਹੁੰਚਣਾ ਸੀ, ਕਰੀਬ 1:30 ਦਾ ਟਾਈਮ ਹੋ ਚੱਲਿਆ, ਅਜੇ ਤੱਕ ਪਹੁੰਚੇ ਨਹੀਂ ਗੇ। ਕੀ ਲੱਗਦਾ ਹੁਣ ਆਉਣਗੇ ਕਿ ਟਲ ਗਏ?
ਸੀਆਈਡੀ ਦੀਆਂ ਰਿਪੋਰਟਾਂ ਤੋਂ ਤਾਂ ਇਹ ਗੱਲ ਹੋ ਰਹੀ ਆ ਕਲੀਅਰ ਕਿ ਉਹ ਪ੍ਰੋਗਰਾਮ ਆ ਜਿਹੜਾ ਮਿਸ ਕਰ ਦਿੱਤਾ। ਬਾਕੀ ਅਸੀਂ ਡਟੇ ਹੋਏ ਆ, ਅਸੀਂ ਦਰੀਆਂ ਲਈਆਂ ਵਿਛਾ। ਅਸੀਂ ਇਹ ਨਹੀਂ ਹੈਗਾ ਕਿ ਵੀ ਟਾਈਮ 2 ਵਜੇ ਦਾ ਦੇ ਕੇ 12 ਵਜੇ ਦਾ 2 ਵਜੇ ਆਜੂ ਜਾਂ 5 ਵਜੇ ਆਜੂ। ਅੱਜ ਸਾਡੀ ਸਾਰਾ ਦਿਨ ਆ ਜਿਹੜਾ ਇਸ ਹੰਸਰਾਜ ਨੂੰ ਪੁੱਠਾ ਮੋੜਨ ਵਾਸਤੇ ਸਾਡੀ ਸਾਰੀ ਦਿਹਾੜੀ ਅੱਜ ਕੱਢੀ ਹੋਈ ਆ। ਇਹ ਸੰਘਰਸ਼ੀ ਯੋਧੇ ਆ ਜਿਹੜੇ ਆਥਣ ਦੇ 5-6 ਵਜੇ ਤੱਕ ਇੱਥੇ ਬੈਠਣਗੇ। ਇਹ ਨਾ ਕਹਿ ਦੇਵੇ ਬੀਜੇਪੀ ਵਾਲਾ ਕਿ ਅਸੀਂ ਚੋਰ ਮੋਰੀ ਕਿਸੇ ਪਾਸੇ ਦੀ ਹੋ ਕੇ ਆਪਣਾ ਪ੍ਰੋਗਰਾਮ ਕੱਢ ਗਏ ਆ। ਸਾਰੇ ਵਹਿਮ ਕੱਢ ਕੇ ਛੱਡਾਂਗੇ ਬੀਜੇਪੀ ਦੇ। ਜਿਹੜਾ ਕੋਈ ਮਨ ਦੇ ਵਿੱਚ ਭੁਲੇਖਾ ਪਾਈ ਫਿਰਦੇ ਆ ਨਾ ਕਿਸਾਨਾਂ ਨੂੰ ਦੜ ਦਿਆਂਗੇ, ਕੁਤਰ ਦਿਆਂਗੇ, ਉਹ ਸਾਰੇ ਵਹਿਮ ਆ ਜਿਹੜੇ ਬੀਜੇਪੀ ਦੇ ਕੱਢਣੇ ਆ ਤੇ ਬੀਜੇਪੀ ਨੂੰ ਸਖਤ ਚੇਤਾਵਨੀ ਆ ਕਿਸਾਨ ਸੰਯੁਕਤ ਮੋਰਚੇ ਵੱਲੋਂ।
ਆ Hans Raj Hans ਕਹਿੰਦਾ ਵੀ ਮੈਂ ਗਰੀਬ ਬੰਦਾ, ਇੱਕ ਨਿਮਾਣਾ ਜਿਹਾ ਦਰਵੇਸ਼ ਬੰਦਾ ਕਹਿੰਦਾ ਹੋਰ ਵੀ ਬਹੁਤ ਸਾਰੇ ਉਮੀਦਵਾਰ ਨੇ, ਉਹਨਾਂ ਨੂੰ ਤਾਂ ਕਹਿੰਦੇ ਇਹ ਘੇਰਦੇ ਨਹੀਂਗੇ ਤੇ ਮੈਨੂੰ ਗਰੀਬ ਜਿਹਾ ਤੇ ਨਿਮਾਣਾ ਜਿਹਾ ਸਮਝ ਕੇ ਮੈਨੂੰ ਘੇਰਦੇ ਨੇ।
ਅਸੀਂ ਹੰਸਰਾਜ ਨੂੰ ਨਹੀਂ ਘੇਰ ਰਹੇ। ਹੰਸਰਾਜ ਅੱਜ ਬੀਜੇਪੀ ਛੱਡ ਕੇ ਇੱਧਰਲੇ ਪਾਸੇ ਆ ਜਾਵੇ, ਕਿਸਾਨਾਂ ਵਾਲੇ ਪਾਸੇ, ਤੇ ਫੁੱਲਾਂ ਦਾ ਗੁਲਦਸਤਾ ਪਾ ਕੇ ਸਵਾਗਤ ਕਰਕੇ ਲਿਆਵਾਂਗੇ। ਹੰਸਰਾਜ ਜਦੋਂ ਪਾਰਟੀ ਤੋਂ ਬਾਹਰ ਸੀ, ਬੀਜੇਪੀ ਤੋਂ ਪਹਿਲਾਂ ਵੀ ਲੋਕ ਇਹਦਾ ਸਵਾਗਤ ਕਰਦੇ ਸੀ। ਹੰਸਰਾਜ ਦਾ ਵਿਰੋਧ ਅੱਜ ਤਾਂ ਹੋ ਰਿਹਾ, ਉਹ ਗਦਾਰ ਪਾਰਟੀ ਦੇ ਵਿੱਚ ਗਿਆ, ਜਿਹੜੀ ਗਦਾਰ ਪਾਰਟੀ ਨੇ ਭਾਰਤ ਨੂੰ ਖੂੰਜੇ ਲਾਤਾ, ਭਾਰਤ ਦਾ ਸਾਰਾ ਕੁਛ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਕਰਤਾ, ਜਿਹੜੀ ਪਾਰਟੀ ਨੇ ਭਾਰਤ ਦੇ ਕਿਸਾਨਾਂ ਦਾ ਸਾਰਾ ਬਣਦਾ ਹੱਕ ਆ ਜਿਹੜਾ ਕਾਰਪੋਰੇਟ ਘਰਾਣਿਆਂ ਦੀ ਝੋਲੀ ਦੇ ਵਿੱਚ ਪਾਇਆ, ਤੇ ਉਸ ਬੀਜੇਪੀ ਆਰਐਸਐਸ ਦੀ ਪਾਰਟੀ ਤੋਂ ਇਹ ਚੋਣ ਲੜ ਰਿਹਾ, ਇਸ ਕਰਕੇ ਇਹਦਾ ਵਿਰੋਧ ਹੋ ਰਿਹਾ। ਇਹ ਵਿਰੋਧ ਆ ਜਿਹੜਾ ਹਜੇ ਤਾਂ 2-4 ਦਿਨ ਆ ਡਾਕਟਰ ਜੀ, ਦੋਵਾਂ ਚਾਰਾਂ ਦਿਨਾਂ ਨੂੰ ਸਾਰੇ ਜ਼ਿਮੀਂਦਾਰ ਆ ਜਿਹੜੇ 100% ਵਿਹਲੇ ਹੋ ਜਾਣੇ ਤੂੜੀਆਂ ਬਣਾ ਕੇ, ਤੇ ਫੇਰ ਇਹਨਾਂ ਨਾਲ ਜਿਹੜਾ ਕੋਈ ਸ਼ਹਿਰਾਂ ਸ਼ੂਰਾਂ ਵਿੱਚ ਪ੍ਰੋਗਰਾਮ ਚੋਰੀ ਛਿਪੇ ਕਰ ਜਾਂਦੇ ਆ ਨਾ, ਉਹ ਵੀ ਇਹਨਾਂ ਦੇ ਬੰਦ ਕਰਨੇ ਆ। ਇਹਨਾਂ ਨੂੰ ਸ਼ਹਿਰਾਂ ਵਿੱਚ ਵੀ ਪ੍ਰੋਗਰਾਮ ਨਹੀਂ ਕਰਨ ਦੇਣਾ। ਇਸ ਕਰਕੇ ਬੀਜੇਪੀ ਨੂੰ ਸਖਤ ਸ਼ਬਦਾਂ ਦੇ ਵਿੱਚ ਇਹ ਚੇਤਾਵਨੀ ਦਿੰਨੇ ਆ ਕਿ 2-3 ਦਿਨ ਦੇ ਵਿੱਚ ਲੁਕ ਲੁੱਕ ਕੇ ਜਿਹੜੇ ਪ੍ਰੋਗਰਾਮ ਕਰਨੇ ਕਰ ਲਓ, ਤੇ ਜਿੱਦਣ ਅਸੀਂ ਹੋ ਗਏ ਵਿਹਲੇ, ਕਣਕ ਤੂੜੀਆਂ ਸਾਡੀਆਂ ਬਣ ਗਈਆਂ, ਉਦੋਂ ਬਾਅਦ ਆ ਜਿਹੜਾ ਤੁਹਾਨੂੰ ਕਿਸੇ ਪਿੰਡ ਕਿਸੇ ਸ਼ਹਿਰ ਦੇ ਵਿੱਚ ਨਹੀਂ ਆਉਣ ਦੇਵਾਂਗੇ। ਜਿਵੇਂ ਤੁਸੀਂ ਕਿਸਾਨਾਂ ਨੂੰ ਕਿਹਾ ਸੀ ਦਿੱਲੀ ਜਾਂਦਿਆਂ ਨੂੰ ਕਿ ਪੰਜਾਬ ਨੂੰ ਪੁੱਠੇ ਮੁੜੋ, ਉਵੇਂ ਅੱਜ ਪੰਜਾਬ ਦੇ ਕਿਸਾਨ ਤੁਹਾਨੂੰ ਕਹਿਣਗੇ ਕਿ ਦਿੱਲੀ ਨੂੰ ਪੁੱਠੇ ਮੁੜੋ, ਪੰਜਾਬ ਦੇ ਵਿੱਚ ਤੁਹਾਡਾ ਕੋਈ ਹੱਕ ਨਹੀਂ। ਪੰਜਾਬ ਦੇ ਲੋਕਾਂ ਦੇ ਨਾਲ ਤੁਸੀਂ ਗੱਦਾਰੀ ਕੀਤੀ ਆ, ਧਰੋਹ ਕੀਤਾ, ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਤੇ ਨਾਲ ਸਖਤੀ ਨਾਲ ਵਿਰੋਧ ਦੇ ਵਿੱਚ ਖੜੇ ਆ।
Hans Raj Hans ਕਹਿੰਦਾ ਕਿ ਪੰਜਾਬ ਦਾ ਭਵਿੱਖ ਬੀਜੇਪੀ ਆ। ਉਹ ਕਹਿੰਦਾ ਕਿ ਜੇਕਰ ਬੀਜੇਪੀ ਨਾਲ ਪੰਜਾਬ ਜੁੜੇਗਾ ਤੇ ਤਾਂ ਹੀ ਪੰਜਾਬ ਦਾ ਫਾਇਦਾ ਹੋ ਸਕਦਾ।
ਬਿਲਕੁਲ ਭਵਿੱਖ ਆ। ਭਵਿੱਖ ਕਿਹੜੇ ਹਿਸਾਬ ਨਾਲ ਆ ਉਹ ਦੱਸੇ ਹੰਸਰਾਜ ਕਿ ਜਿਹੜੀਆਂ ਬੰਦਰਗਾਹਾਂ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਤਾ, ਇਸ ਹੱਕ ਦੇ ਵਿੱਚ ਆ। ਰੇਲਵੇ ਲਾਈਨ ਆ ਜਿਹੜੀ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਤੀ, ਠੀਕ ਆ। ਜਿੰਨਾ ਸਾਡਾ ਪੁਲਿਸ ਸੀਗੀ, ਇਹ ਆਉਣ ਵਾਲੇ 5 ਸਾਲਾਂ ਦੇ ਵਿੱਚ ਜੇ ਬੀਜੇਪੀ ਦੁਬਾਰਾ ਆਉਂਦੀ ਆ, ਇਹ ਵੀ ਪ੍ਰਾਈਵੇਟ ਕਰ ਦੇਣਾ। ਕੀ ਜਿਹੜਾ ਕਰਜ਼ਾ ਪਹਿਲਾਂ ਨਾਲੋਂ 10 ਗੁਣਾ ਬੀਜੇਪੀ ਦੇ ਰਾਜ ਦੇ ਵਿੱਚ ਵੜਿਆ, ਇਹ ਚੀਜ਼ ਦੱਸਦਾ ਹੰਸਰਾਜ, ਇਹ ਤਰੱਕੀ ਕੀਤੀ ਹੈ ਸਰਕਾਰ ਨੇ। ਸੋ ਇਸ ਕਰਕੇ ਇਹ ਸਰਕਾਰ ਨੇ ਏਅਰਪੋਰਟਾਂ ਤੱਕ ਕੁਝ ਨਹੀਂ ਛੱਡਿਆ ਗਿਆ। ਇਹ ਸਰਕਾਰ ਨੇ ਜਿਹੜਾ ਭੁੱਖਮਾਰੀ ਦਾ ਸ਼ਿੰਗਾਰ ਆ ਇਸ ਭਾਰਤ ਨੂੰ ਬਣਾਇਆ, ਪਾਕਿਸਤਾਨ ਨਾਲੋਂ ਵੱਧ ਅੱਜ ਭੁੱਖਮਾਰੀ ਹੈ ਤਾਂ ਭਾਰਤ ਦੇ ਵਿੱਚ ਆ। ਕਿੰਨੇ ਹਜ਼ਾਰਾਂ ਲੋਕ ਆ ਜਿਹੜੇ ਭੁੱਖੇ ਅੰਨ ਤੋਂ ਬਿਨਾਂ ਸੌਂਦੇ ਆ, ਤੇ ਬੀਜੇਪੀ ਦੀ ਤਰੱਕੀ ਦੱਸਦੇ ਆ। ਜਿਹੜੀ ਬੀਜੇਪੀ ਨੇ ਅੱਜ ਭਾਰਤ ਤੇ ਲੋਕ ਥੁੱਕ ਰਹੇ ਆ, ਭਾਰਤ ਨੂੰ ਅੱਜ ਇਹ ਹਿਸਾਬ ਨਾਲ ਵੇਖ ਰਹੇ ਆ ਕਿ ਭਾਰਤ ਜਿਹੜਾ ਕਹਿੰਦੇ ਸੀ ਕਿ ਵੱਖਰਾ ਦੇਸ਼ ਆ, ਉਹ ਅੱਜ ਕਿਹੜੇ ਖੂੰਜੇ 'ਚ ਲੱਗ ਚੱਲਿਆ, ਕਿਹੜੇ ਕਾਰਪੋਰੇਟ ਘਰਾਣਿਆਂ ਦੀ ਝੋਲੀ ਦੇ ਵਿੱਚ ਬਹਿ ਗਿਆ। ਸੋ ਇਸ ਕਰਕੇ ਸਾਨੂੰ ਇਹੋ ਜੀ ਬੀਜੇਪੀ ਨਹੀਂ ਚਾਹੀਦੀ, ਜਿਹੜੀ ਬੀਜੇਪੀ ਜਿਹੜੇ ਦੇਸ਼ ਨੂੰ ਵੇਚਣਾ ਚਾਹੁੰਦੀ ਆ, ਜਿਹੜੇ ਦੇਸ਼ ਨੂੰ ਇਸ ਪੰਜਾਬ ਦੇ ਯੋਧਿਆਂ ਨੇ 86% ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ, ਉਸ ਮੁਲਕ ਨੂੰ ਇਹ ਬੀਜੇਪੀ ਵੇਚਣਾ ਚਾਹੁੰਦੀ ਆ। ਇਹ ਕਦੀ ਵੀ ਪੰਜਾਬੀ ਨਹੀਂ ਹੋਣ ਦੇਣਗੇ। ਇਸ ਕਰਕੇ ਬੀਜੇਪੀ ਦਾ ਵਿਰੋਧ ਆ ਜਿਹੜਾ।
Hans Raj Hans ਤਾਂ ਇਹ ਵੀ ਕਹਿੰਦਾ ਹੈ ਵੀ ਕਿਸਾਨਾਂ ਨੂੰ ਤਾਂ ਮੋਦੀ ਜਿਹੜਾ 2-2 ਹਜ਼ਾਰ ਰੁਪਈਆ ਦਿੰਦਾ ਤੇ ਸਾਲ ਦਾ 6-6 ਹਜ਼ਾਰ ਰੁਪਈਆ ਦਿੰਦਾ, ਕਹਿੰਦਾ ਕਿਸਾਨਾਂ ਨੂੰ ਤਾਂ ਉਹਦਾ ਧੰਨਵਾਦ ਕਰਨਾ ਚਾਹੀਦਾ।
ਹਾਂ, ਮੋਦੀ ਦਾ ਕਾਹਦਾ ਧੰਨਵਾਦ ਕਰੀਏ? ਮੋਦੀ ਆਪਦੇ ਘਰੋਂ ਲਿਆਉਂਦਾ? ਮੋਦੀ ਦਾ ਨਿੱਜੀ ਜਾਇਦਾਦ ਆ ਉਹ। ਉਹ ਪੈਸਾ ਲੋਕਾਂ ਦੇ ਟੈਕਸ ਦਾ, ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਵਿੱਚ ਹੀ ਜਾਣਾ। ਮੋਦੀ ਦੇ ਬਾਪ ਦੀ ਕਮਾਈ ਨਹੀਂ ਹੈ ਕਿ ਮੋਦੀ ਆਪਦੀ ਜੇਬ ਦੇ ਵਿੱਚੋਂ ਦਿੰਦਾ, ਜਾਂ ਬੀਜੇਪੀ ਆਰਐਸਐਸ ਦੀ ਬਾਪ ਦੀ ਕਮਾਈ ਨਹੀਂ ਹੈ। ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਦੀਆਂ ਸੁੱਖ ਸਹੂਲਤਾਂ ਲਈ ਵਰਤਿਆ ਜਾਂਦਾ। ਇਸ ਕਰਕੇ ਜੇ ਉਹ 2-2 ਹਜ਼ਾਰ ਰੁਪਈਆ ਦਿੱਤਾ ਜਾਂਦਾ, ਕੋਈ ਬਹੁਤ ਵੱਡਾ ਤੀਰ ਨਹੀਂ ਕਮਾਨ ਦੇ ਵਿੱਚ ਮਾਰਤਾ ਇਹਨਾਂ ਨੇ। ਜਿਹੜਾ ਇਹ ਕਹਿੰਦੇ ਆ ਕਿ ਸਾਨੂੰ 2-2 ਹਜ਼ਾਰ ਰੁਪਈਆ ਕਿਸਾਨਾਂ ਨੂੰ ਦੇ ਕੇ ਕਿਸਾਨ ਅਸੀਂ ਆ ਜਿਹੜੇ ਆਪਦੇ ਮਗਰ ਲਾ ਲਾਂਗੇ, ਕਿਸਾਨ ਐਡੇ ਭੋਲੇ ਭਾਲੇ ਨਹੀਂ ਹੈਗੇ। ਕਿਸਾਨਾਂ ਨੂੰ ਤੁਸੀਂ ਜੋ ਸਮਝਦੇ ਆ, ਕਿਸਾਨ ਉਹ ਨਹੀਂ ਹੈ। ਕਿਸਾਨ ਅੱਗੇ ਵਾਲਾ ਨਹੀਂ ਡਾਕਟਰ ਸਾਹਿਬ, ਕਿਸਾਨ ਆ ਜਿਹੜਾ ਅੱਜ ਕਿਸਾਨ ਦਾ ਪੁੱਤ ਪਾਇਲਟ ਵੀ ਆ, ਕਿਸਾਨ ਦਾ ਪੁੱਤ ਜੱਜ ਵੀ ਆ, ਕਿਸਾਨ ਦਾ ਪੁੱਤ ਇੰਜੀਨੀਅਰ ਵੀ ਆ, ਕਿਸਾਨ ਦਾ ਪੁੱਤ ਖੇਤੀਬਾੜੀ ਅਫਸਰ ਵੀ ਆ। ਸੋ ਇਸ ਕਰਕੇ ਪੜ੍ਹੇ ਲਿਖੇ ਕਿਸਾਨ ਆ ਗਏ ਆ ਹੁਣ। ਅੱਗੇ ਵਾਲੇ ਭੋਲੇ ਭਾਲੇ ਸਾਡੇ ਪਿਓ ਦਾਦਿਆਂ ਨੂੰ ਹਰੀ ਕ੍ਰਾਂਤੀ ਦੇ ਵਿੱਚ ਲਿਆ ਕੇ ਸਾਡੇ ਪੰਜਾਬ ਨੂੰ ਤੁਸੀਂ ਧੁੰਦਲਾ ਕਰਕੇ ਰੱਖਤਾ। ਸਾਡੀ ਹਵਾ ਦੂਸ਼ਿਤ ਹੋ ਗਈ ਆ, ਸਾਡਾ ਪਾਣੀ ਦੂਸ਼ਿਤ ਹੋ ਗਿਆ, ਸਾਡੀ ਧਰਤੀ ਆ ਜਿਹੜੀ ਰੇਗਿਸਤਾਨ ਬਣਨ ਲਈ ਮਜਬੂਰ ਹੋਈ ਪਈ ਆ। ਤੁਸੀਂ ਉਹ ਸਮਝਦੇ ਕਿ ਉਹ ਪੁਰਾਣੇ ਕਿਸਾਨ ਹੋਣਗੇ ਕਿ ਜਿਵੇਂ ਅਸੀਂ ਕਵਾਂਗੇ ਆਪਣੇ ਜੁਮਲਿਆਂ ਦੇ ਵਿੱਚ ਲੈ ਕੇ ਇਹਨਾਂ ਨੂੰ ਮਗਰ ਲਾ ਲਾਂਗੇ। ਉਹ ਜੁਮਲਿਆਂ ਵਿੱਚ ਲੱਗਣ ਵਾਲੇ ਟਾਈਮ ਆ ਜਿਹੜੇ ਲੰਘ ਗਏ। ਇਸ ਟਾਈਮ ਬੀਜੇਪੀ ਦਾ ਜਿਹੜਾ ਅੰਤ ਆ ਉਹ ਆ ਚੁੱਕਿਆ। ਜਦੋਂ ਪਾਪਾਂ ਦਾ ਘੜਾ ਭਰ ਜਾਂਦਾ ਉਦੋਂ ਫੁੱਟਦਾ। ਹੁਣ ਇਹਨਾਂ ਦਾ ਘੜਾ ਜਿਹੜਾ ਬੀਜੇਪੀ ਦਾ ਭਰ ਚੁੱਕਿਆ ਤੇ ਉਹ ਘੜਾ ਜਿਹੜਾ ਫੁੱਟਣ ਲੱਗਿਆ ਐਰਕੀ 2024 ਦੇ Election ਦੇ ਵਿੱਚ ਜੀ।
ਬਾਈ ਜੀ, ਕੀ ਕਹੋਗੇ ਜਿਸ ਤਰੀਕੇ ਦੇ ਨਾਲ ਤੁਹਾਡੇ ਪਿੰਡ ਅੱਜ ਹੰਸਰਾਜ ਆ ਰਿਹਾ ਸੀਗਾ ਤੇ ਹੁਣ ਉਹ ਕਹਿੰਦੇ ਆ ਵੀ ਉਹ ਸ਼ਾਇਦ ਟਲ ਗਿਆ?
ਉਹ ਟਲ ਗਿਆ ਜੀ, ਉਹਨਾਂ ਨੂੰ ਪਤਾ ਇਸ ਗੱਲ ਦਾ ਵੀ ਅੱਗੇ ਸਾਨੂੰ ਸਾਰੇ ਵੀ ਜਿਹੜੇ ਫੁੱਲਾਂ ਦੇ ਹਾਰ ਦੇ ਬਾਬਤ ਛਿੱਤਰਾਂ ਦੇ ਹਾਰ ਪਾਉਂਦੇ ਆ, ਉਹਨਾਂ ਨੂੰ ਗਾਲਾਂ ਕੱਢਦੇ ਆ, ਉਹ ਜੋ ਉਹਨਾਂ ਤੋਂ ਪੁੱਛਣਾ ਚਾਹੁੰਦੇ ਉਹ ਜਵਾਬ ਨਹੀਂ ਉਹਨਾਂ ਨੂੰ ਮਿਲਦਾ। ਇਸੇ ਕਰਕੇ ਉਹ ਨਹੀਂ ਆ ਰਿਹਾ। ਉਸੇ ਕਰਕੇ ਉਹਨਾਂ ਨੂੰ ਸਾਰਾ ਪਤਾ ਸੀਆਈਡੀ ਤਾਂ ਵਿੱਚੋਂ ਕੁਛ ਨਾ ਕੁਛ ਤਾਂ ਹੁੰਦਾ ਹੀ ਆ ਬੰਦਾ ਇੱਕ ਅੱਧਾ, ਤੇ ਉਹ ਤਾਂ ਗੁਰੂ ਸਾਹਿਬ ਮੌਕੇ ਵੀ ਰਹੇ ਆ। ਜਿਹੜੇ ਗਦਾਰ ਆ ਉਹ ਵਿੱਚੋਂ ਕੋਈ ਨਾ ਕੋਈ ਦੇ ਦਿੰਦਾ ਵੀ ਉੱਥੇ ਬੈਠੇ ਆ ਉਹ, ਇਸ ਕਰਕੇ ਉਹਨੇ ਆਹ ਰੱਦ ਕਰਤਾ।
ਤੇ ਜੇਕਰ ਜਿਵੇਂ ਤੁਸੀਂ ਇਸ ਤੋਂ ਬਾਅਦ ਹੁਣ ਇੱਥੋਂ ਚਲੇ ਜਾਓਗੇ ਤੇ ਜੇਕਰ ਉਹ ਘੰਟੇ ਬਾਅਦ, 2 ਘੰਟੇ ਬਾਅਦ ਆ ਗਏ ਫਿਰ?
ਫੇਰ ਜੀ ਅਸੀਂ ਜਾਣਾ ਕਿੱਥੇ? ਅਸੀਂ ਤਾਂ ਇੱਥੇ ਹੀ ਆ, ਇੱਥੇ ਪਾਸੇ ਆਸੇ ਸਾਡਾ ਪਿੰਡ ਹੀ ਇਹ ਆ, ਇੱਥੇ ਜਾਣਾ ਕਿੱਥੇ ਅਸੀਂ? ਇੱਥੋਂ ਹੀ ਉੱਠ ਕੇ ਆ ਜਾਣਾ ਅਸੀਂ। ਜਾਣ ਦਾ ਤਾਂ ਸਾਡਾ ਹੈ ਹੀ ਨਹੀਂ ਇੱਥੇ। ਅਸੀਂ ਕਿਤੋਂ ਜਾਂ ਬਾਹਰਲੇ ਮੁਲਕ ਜਾਣਾ ਜਾਂ ਦੂਜੀ ਸਟੇਟ 'ਚ ਜਾਣਾ, ਇੱਥੇ ਘਰੇ ਬੈਠੇ, ਘਰੋਂ ਉੱਠ ਕੇ ਫੇਰ ਆ ਜਾਣਾ।